ਆ ਪੂਰਾ ਵੱਡਾ ਚਾਰ ਫੁੱਟ ਦਾ, ਤੇ ਬਾਕੀ ਉਹ ਆਰਮੀ ਲੈ ਗਈ। ਇਹ ਕਿੰਨੇ ਕਿੰਨੇ ਵਜੇ ਸਵੇਰੇ ਦੇ? ਇਹ ਪੰਜ ਵੱਜ ਕੇ, ਮੈਂ ਸਾਢੇ ਦੋ ਪੱਚੀ ਤੇ ਆਇਆ। ਆ ਜਾ ਬਈ, ਸਾਡੇ ਨਹੀਂ।
ਚੱਲ ਗੱਲਬਾਤ ਕਰੀਏ, ਲਾ ਲਾ ਕੈਮਰਾ ਨਾਲ।
ਕਸ਼ਮੀਰ ਭਾਈ ਵਿੱਚ ਆਓ ਆ ਦੂਜੇ ਨੇ।
ਉਹ ਤੇਲ ਆ ਉਹਦੇ ਵਿੱਚ, ਡੀਜ਼ਲ ਸਾਰਾ ਤੇ ਪਾਣੀ ਪਾਈਦਾ, ਅੱਗ ਡੰਗਰਾਂ ਨੂੰ ਤੁਰੀ ਜਾਂਦੀ ਸੀ। ਉਹਨਾਂ ਨੇ ਆਪ ਸੁੱਟਿਆ ਆ ਇਹ ਤੇ ਇੱਧਰ ਧੁੱਪ ਥੋੜੀ ਡਿੱਗਦਾ ਡਿੱਗਦਾ ਇੱਥੇ ਆਣ ਕੇ ਡਿੱਗਾ ਆ। ਮੈਂ ਤਾਂ ਆਪਣੇ ਘਰ ਨੂੰ ਆਖਿਆ ਅੰਦਰ ਭੱਜੋ ਦਵਾ ਦਵ।
ਕੈਮਰਾ ਕੂਮਰਾ ਕਿੱਥੇ ਲੱਗਾ ਵਾ? ਕੈਮਰੇ ਤਬਾਹ ਹੋ ਗਏ ਆ। ਤਾਂਬੇ ਦੀਆਂ ਤਾਰਾਂ ਲੱਗੀਆਂ ਵੇਲਾ ਪੂਰੀਆਂ।
ਉਹ ਨਹੀਂ ਹੁੰਦਾ ਕੁਝ, ਉਹ ਸੁੱਟਤਾ ਹਣ।
ਹੁਣ ਇਹ ਚੋਂ ਕੀ ਨਿਕਲਣਾ?
ਆਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਿਲਾਵਰ ਸਿੰਘ ਹੈ, ਵਾਸੀ ਪਿੰਡ ਵਡਾਲਾ ਭਿੱਟੇਵੱਢ।
ਜੀ ਅਹ ਭਾਜੀ, ਜਿਹੜਾ ਡਰੋਨ ਡਿੱਗਾ ਤੁਹਾਡੇ ਘਰ ਡਿੱਗਾ?
ਹਾਂਜੀ ਸਰ, ਇਹ ਸਾਡੀ ਪਸ਼ੂਆਂ ਦੀ ਹਵੇਲੀ ਹੈ, ਇੱਥੇ ਡਿੱਗਿਆ।
ਹੂੰ। ਕਿੰਨੇ ਕੁ ਵਜੇ ਡਿੱਗਾ?
ਇਹ ਕੋਈ ਸਵੇਰੇ ਸਾਢੇ ਪੰਜ ਵਜੇ।
ਕੋਈ ਨੁਕਸਾਨ?
ਨੁਕਸਾਨ ਤੋਂ ਬਚਾਅ ਹੋ ਗਿਆ ਵਾ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਕੋਈ ਮਾੜਾ ਮੋਟਾ ਅੱਗ ਉੱਗ ਲੱਗਣ ਕਰਕੇ ਥੋੜਾ ਬਹੁਤਾ ਹੋਇਆ।
ਹੁਣ ਆਰਮੀ ਪਹੁੰਚੀ ਹੈ, ਕੀ ਹਾਲਾਤ ਹੈ?
ਹਾਂ, ਮਿਲਟਰੀ ਆਈ ਸੀ ਪਹਿਲਾਂ, ਸਭ ਤੋਂ ਪਹਿਲਾਂ ਉਹ ਡਰੋਨ ਸਾਰਾ ਲੈ ਗਈ ਆ ਇਕੱਠਾ ਕਰਕੇ।
ਜੀ।
ਮਤਲਬ ਕਿ ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹ ਆ ਗਏ ਸੀ।
ਜੀ।
ਉਹ ਸਾਰਾ ਕੁਝ ਲੈ ਗਏ ਆ। ਅ, ਬਸ ਆ ਪਏ ਇਹਨਾਂ ਦੇ ਬਰੂਦ ਪਿਆ ਵਾ, ਡਿਫਿਊਜ਼ ਹੋਇਆ।
ਇਹ ਡਿਫਿਊਜ਼ ਹੈ?
ਨਾ ਨਾ, ਅਨਡਿਫਿਊਜ਼ ਹੈ, ਕੱਟ ਗਏ ਆ।
ਠੀਕ ਹੈ, ਇਹਨੂੰ ਕੱਟ ਗਏ।
ਹਾਂਜੀ।
ਠੀਕ ਹੈ, ਤੇ ਹੁਣ ਹਾਲਾਤ ਕਿੱਦਾਂ ਦੇ ਪਿੰਡ 'ਚ?
ਹਾਲਾਤ ਵੇਖਣੀ ਦੇ ਤੁਸੀਂ, ਡਰ ਦਾ ਮਾਹੌਲ ਬਣਿਆ ਸਾਰੇ।
ਅ, ਜੀ ਸਰ, ਵਡਾਲਾ ਭਿੱਟੇਵਿੰਡ 'ਚ ਜੋ ਘਟਨਾ ਵਾਪਰੀ ਹੈ, ਤੁਸੀਂ ਮੌਕੇ ਤੇ ਪਹੁੰਚੇ ਜੇ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਹਲਕੇ ਵਾਲਿਆਂ ਨੂੰ?
ਦੋਸਤੋ, ਯੁੱਧ ਹੈ, ਜੰਗ ਹੈ, ਠੀਕ। ਦੁਸ਼ਮਣ ਚਾਲ ਚੱਲੇ ਅਣਹੋਣੀ। ਦੁਸ਼ਮਣ ਨੇ ਜੰਗ ਦਾ ਅਨਾਉਂਸ ਕਰਨ ਤੋਂ ਪਹਿਲਾਂ ਹੀ ਕੁਝ ਹੀ ਹੋ ਹਰਕਤਾਂ ਸ਼ੁਰੂ ਕਰਤੀਆਂ। ਡਰੋਨ ਲੈ ਆਂਦੇ, ਮਜ਼ਾਈਲਜ਼ ਸੁੱਟ ਰਿਹਾ, ਠੀਕ ਹੈ ਨਾ। ਉਹ ਸਮਝਦਾ ਕਿ ਸ਼ਾਇਦ ਇਹ ਇੰਡੀਅਨ ਲੋਕ ਘਬਰਾ ਜਾਣਗੇ। ਇਹ ਬਹੁਤ ਦਲੇਰ ਲੋਕ ਨੇ। ਮੈਂ ਇਹਨਾਂ ਲੋਕਾਂ ਨੂੰ, ਇਹ ਸੰ- ਜਨਤਾ ਆਪਣੀ ਨੂੰ, ਮੇਰੇ ਨਾਲ ਖੜੇ ਨੇ ਸਰਪੰਚ ਸਾਹਿਬ ਖੜੇ ਨੇ, ਸਾਡੇ ਪ੍ਰਧਾਨ ਖੜੇ ਨੇ, ਇਹੀ ਕਹਿਣਾ ਆ ਵੀ ਪ੍ਰਚਾਰ ਕਰਨਾ ਵੀ ਘਬਰਾਉਣਾ ਨਹੀਂ, ਡਰਨਾ ਨਹੀਂ, ਕਿਉਂਕਿ ਬੱਚਿਆਂ 'ਚ ਸਹਿਮ ਨਾ ਪੈਦਾ ਹੋਵੇ ਜਾਂ ਕੁਝ ਲੋਕਾਂ ਵਿੱਚ ਲੇਡੀਜ਼ ਨੇ ਸਹਿਮ ਨਾ ਪੈਦਾ ਹੋਵੇ। ਹੌਸਲੇ ਉੱਚੇ ਰੱਖੋ, ਬੁਲੰਦ ਰੱਖਣੇ ਆ ਹੌਸਲੇ। ਕਿਸੇ ਤਰ੍ਹਾਂ ਵੀ ਆਪਾਂ ਹੌਸਲੇ ਨਹੀਂ ਥੱਲੇ ਲਾਉਣੇ, ਮਨੋਬਲ ਨੂੰ ਉੱਚਾ ਰੱਖਣਾ।
ਇਸੋ ਕਹਿਣਾ ਆ, ਘਬਰਾਉਣਾ ਨਹੀਂ, ਕਿਉਂਕਿ ਦੁਸ਼ਮਣ ਹੈ ਕੋਈ, ਚੱਲ ਚੱਲਦੇ ਰਹਿੰਦੇ ਹੋਣੇ, ਦੁਸ਼ਮਣ ਦਾ ਕੰਮ ਹੈ ਇਹੀ ਕੰਮ ਚੱਲਣਾ।
ਕੱਲ੍ਹ ਰਾਤ ਤੋਂ ਜਿਸ ਤਰੀਕੇ ਡਰੋਨ ਮੂਵਮੈਂਟ ਦੇਖੀਆਂ ਗਈਆਂ ਸੀ ਹਲਕੇ ਦੇ ਵਿੱਚ, ਲੋਕਾਂ 'ਚ ਕਾਫੀ ਸਹਿਮ ਦਾ ਮਾਹੌਲ ਸੀ ਤੇ ਹੁਣ ਅ, ਜੋ ਅੰਮ੍ਰਿਤਸਰ ਦੇ ਵਡਾਲਾ ਪਿੰਡ ਦੇ ਵਿੱਚ ਹੀ ਇਹ ਘਟਨਾ ਵਾਪਰੀ ਹੈ। ਸਵੇਰੇ ਹਾਲਾਂਕਿ ਆਰਮੀ ਦੇ ਅਧਿਕਾਰੀ ਆ ਗਏ ਸੀ, ਉਹਨਾਂ ਵੱਲੋਂ ਅ, ਜੋ ਬਾਕੀ ਮਟੀਰੀਅਲ ਸੀ ਉਹ ਆਪਣੇ ਕਬਜ਼ੇ 'ਚ ਲੈ ਲਿੱਤਾ ਗਿਆ, ਲੇਕਿਨ ਹਜੇ ਵੀ ਕੁਝ ਪਾਰਟਸ ਜਿਹੜੇ ਆ ਡਰੋਨ ਦੇ ਉਹ ਇੱਥੇ ਪਏ ਆ।
ਇਹ ਹੋਏਗੀ ਜੀ, ਕਿਉਂਕਿ ਐਮ ਆਈ ਆਰ ਵਾਲੇ ਜਾਣ ਜਾਣਦੇ, ਜਿਹੜੀ ਮਿਲਟਰੀ ਇੰਟੈਲੀਜੈਂਸ ਹੈ ਉਹਨੂੰ ਪਤਾ ਇਹ ਲਾਈਵ ਹੈ, ਇਹਦੇ 'ਚ ਕੁਝ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੰਮ ਆ, ਉਹਨ ਅਸਾਂ ਉਹਨਾਂ ਦਾ ਹੁਕਮ ਮੰਨਣਾ।
ਜੀ
ਜੇ ਉਹ ਕਹਿੰਦੇ ਪਿੱਛੇ ਰਹੋ ਤੇ ਪਿੱਛੇ ਰਹਿਣਾ, ਠੀਕ ਹੈ ਨਾ?
ਜੀ
ਜੇ ਚਾਹੇ ਕਿੰਨਾ ਵੀ ਉਹਦਾ ਖੋਲ ਡਿੱਗਦਾ ਥੱਲੇ, ਉਹ ਉਹਨਾਂ ਚੁੱਕ ਕੇ ਲੈ ਜਾਣਾ ਵਾ।
ਜੀ ਜੀ
ਜੇ ਉਹਦੇ ਵਿੱਚ ਕੋਈ ਲਾਈਵ ਚੀਜ਼ ਹੈਗੀ ਆ, ਭਿਆਨਕ ਚੀਜ਼ ਹੈਗੀ ਆ, ਤੇ ਉਹਨੇ ਇੱਥੇ ਡਿਫਿਊਜ਼ ਕਰ ਦੇਣਾ, ਕਰਨਗੇ ਆਰਮੀ ਵਾਲੇ। ਸਾਨੂੰ ਨਹੀਂ ਖਤਰਾ ਮੁੱਲ ਲੈਣਾ ਕਿ ਅਸੀਂ ਨਹੀਂ ਜਾ ਕੇ ਉੱਥੇ ਐਂ ਮਤਲਬ ਫੋਟੋ ਖਿਚਾਈਏ ਲਾਗੇ ਹੋ ਕੇ, ਟੇਢੇ ਹੋ ਕੇ, ਸਮਝ ਗਏ ਨਾ? ਤੁਸੀਂ ਵੀ ਆਪਣੀ ਜੋ ਜੋ ਕੋਸ਼ਿਸ਼ਾਂ ਮਿਹਨਤ ਕਰ ਰਹੇ ਹੋ, ਲੋਕਾਂ ਦਾ ਸਹਿਮ ਦੂਰ ਕਰਨ ਵਾਸਤੇ ਹੀ ਕਰ ਰਹੇ ਹੋ, ਤੇ ਮੈਂ ਵੀ ਇਹੋ ਕਹਿੰਦਾ ਕਿ ਬੁਲੰਦ ਹੌਸਲੇ, ਚੜ੍ਹਦੀ ਕਲਾ, ਘਬਰਾਹਟ 'ਚ ਨਹੀਂ ਆਉਣਾ, ਮਨੋਬਲ ਨਹੀਂ ਡਿੱਗਣੇ ਚਾਹੀਦੇ।
ਜੀ ਠੀਕ ਜੀ
ਲੜਾਈ ਆ, ਲੜਨੀ ਆ, ਆਪਾਂ ਫੌਜ ਦੇ ਨਾਲ ਰਹਿਣਾ, ਆਪਾਂ ਪ੍ਰਸ਼ਾਸਨ ਦੇ ਨਾਲ ਰਹਿਣਾ। ਨਾਲ ਰਹਿਣ ਤੋਂ ਮਤਲਬ ਹੈ ਵੀ ਜੋ ਉਹਨਾਂ ਦੇ ਹੁਕਮ ਹੈ, ਜੋ ਕਹਿੰਦੀ ਹੈ, ਉਹ ਚੀਜ਼ਾਂ ਮੰਨਣੀਆਂ।
ਠੀਕ।